ਹਾਂਜੀ, ਇੱਕ ਨਵਾਂ ਕਨਸੈਪਟ ਰੈਡੀ ਕਰਵਾਇਆ। ਤੁਸੀਂ ਪੀਸ ਦੇਖੋ ਕਿੰਨਾ ਪਿਆਰਾ ਹੈ। ਇਹ ਪ੍ਰੀਮੀਅਮ ਖਾਦੀ ਹੈ, ਸਾਰੀ ਲਗਜ਼ਰੀ, ਜਿਹੜੀ ਸਭ ਤੋਂ ਹਾਈ ਐਂਡ ਪ੍ਰੀਮੀਅਮ ਖਾਦੀ ਆ ਜਾਂਦੀ ਹੈ, ਫੁੱਲ ਪਿਓਰ ਦੇ ਵਿੱਚ ਖਾਦੀ ਹੈ ਇਹ। ਇਹਦੀ ਜਿਹੜੀ ਲੁੱਕ ਹੈ ਨਾ ਜੀ, ਡਿਜ਼ਾਈਨਰ ਪੀਸ ਨੇ। ਜਿਹੜੇ ਕਿ ਕਸਟਮਰ ਡਿਜ਼ਾਈਨਰ ਸੂਟ ਪਾਉਣ ਦੇ ਸ਼ੌਕੀਨ ਨੇ, ਉਹਨਾਂ ਨੂੰ ਤਾਂ ਪਤਾ ਲੱਗ ਜੂ ਵੀ ਇਹਦੀ ਪੀਸ ਦੀ ਲੁੱਕ ਕੀ ਬਣਨੀ ਹੈ, ਕਿਵੇਂ ਰੈਡੀ ਹੋਣਾ ਹੈ। ਤੁਸੀਂ ਲੁੱਕ ਦੇਖੋ ਪੀਸ ਦੀ ਕਿੰਨੀ ਪਿਆਰੀ ਹੈ। ਪ੍ਰੀਮੀਅਮ ਪਿਓਰ ਖਾਦੀ ਹੈ ਜੀ। ਤੁਸੀਂ ਜਦੋਂ ਸੂਟ ਇਹ ਵੀਅਰ ਕੀਤਾ ਹੋਊ ਨਾ ਜੀ, ਬਹੁਤ ਹੀ ਪਿਆਰਾ ਲੱਗਣਾ ਹੈ। ਪੀਸ ਨੂੰ ਕਸਟਮਾਈਜ਼ ਕੀਤਾ ਹੋਇਆ, ਨੈਕ ਦੇ ਉੱਪਰ ਆ ਜੂਗੀ ਦੇਖੋ ਜੀ ਐਮਬ੍ਰੋਇਡਰੀ ਇਸ ਤਰ੍ਹਾਂ ਦੀ, ਤੇ ਨਾਲ ਦੇਖੋ ਜੀ ਸਾਰਾ ਪ੍ਰਿੰਟ ਰਹਿਣਾ ਡਿਜੀਟਲ ਦੇ ਵਿੱਚ, ਤੇ ਨਾਲ ਰਹਿਣਾ ਐਮਬ੍ਰੋਇਡਰੀ। ਦੇਖੋ ਜੀ, ਸਾਰੀ neat and clean thread work ਦੇ ਵਿੱਚ ਐਮਬ੍ਰੋਇਡਰੀ ਹੈ। ਇਹ ਪੀਸ ਜਿਹੜੇ ਹੈਗੇ ਨੇ ਨਾ, ਬਹੁਤ ਹੀ ਰੇਅਰਲੀ ਮਿਲਦੇ ਨੇ ਜੀ, ਹਰੇਕ ਸ਼ਾਪ ਦੇ ਉੱਪਰ ਨਹੀਂ ਮਿਲਦੇ ਇਹੋ ਜਿਹੇ ਪੀਸ ਨੇ ਇਹ। ਆਹ ਇਹਦੀ ਪਲੇਨ ਬਾਟਮ ਹੈ, ਦੇਖੋ ਜੀ, ਪਲੇਨ ਬਾਟਮ ਤੇ ਨਾਲ ਜਿਹੜਾ ਦੁਪੱਟਾ ਨਾ ਜੀ, ਬਹੁਤ ਬਹੁਤ ਸੋਹਣਾ ਦੁਪੱਟਾ ਰੈਡੀ ਕੀਤਾ ਹੋਇਆ। ਆਹ ਦੇਖੋ ਦੁਪੱਟਾ, ਫੈਂਸੀ ਆਈਟਮ ਰੈਡੀ ਕਰਵਾਈ ਹੈ ਜੀ, ਡਿਜ਼ਾਈਨਰ ਪੀਸ ਨੇ। ਹੁਣ ਜਿਵੇਂ ਗਰਮੀਆਂ ਆ ਗਈਆਂ ਤਾਂ ਗਰਮੀਆਂ ਦੇ ਵਿੱਚ ਭਾਰੀ ਹੈਵੀ ਹੈਂਡ ਵਰਕ ਦੇ ਸੂਟ ਨਹੀਂ ਪੈਂਦੇ, ਤਾਂ ਗਰਮੀਆਂ ਦੇ ਵਿੱਚ ਤੁਹਾਡੇ ਲਈ ਵੀਅਰ ਕਰਨ ਲਈ ਆਹ ਆਈਟਮਾਂ ਲੈ ਕੇ ਆਇਆ ਜੀ, ਜਿਹੜੇ ਕਿ ਡਿਜ਼ਾਈਨਰ ਸੂਟ ਨੇ। ਆਹ ਦੇਖੋ ਕਿੰਨਾ ਪਿਆਰਾ ਸੂਟ ਹੈ ਜੀ, ਔਰ ਪ੍ਰਾਈਸ ਚੈੱਕ ਕਰ ਲਓ, ਸਿਰਫ 2700, 2700 ਪ੍ਰਾਈਸ ਦੇ ਵਿੱਚ ਹੈ ਜੀ। ਮਤਲਬ ਕਿ ਨਾਰਮਲ ਜਿਹਾ ਰੇਟ ਹੀ ਹੈ ਜੀ, 2700 ਰੁਪਏ ਹਰੇਕ ਕਸਟਮਰ ਦੇ ਬਜਟ ਦੇ ਵਿੱਚ ਹੈ ਜੀ। ਤੁਸੀਂ ਬੁਕਿੰਗ ਕਰਾਣੀ ਹੈ ਤਾਂ ਜਲਦੀ ਜਲਦੀ ਬੁਕਿੰਗ ਕਰਾ ਲਿਓ। ਬਹੁਤ ਹੀ ਸੋਹਣੇ ਪੀਸ ਰੈਡੀ ਕਰਵਾਏ ਨੇ। ਪੀਸ ਆਏ ਨੇ ਚਾਰ ਮੇਰੇ ਕੋਲ, ਇੱਕੋ ਜਿਹੇ ਰੰਗ ਦੇ ਚਾਰ ਪੀਸ ਨੇ, ਸੋਲੋ ਕਲਰ ਹੈ ਜੀ। ਤੁਸੀਂ ਬੁਕਿੰਗ ਕਰਾਣੀ ਹੈ ਤਾਂ WhatsApp ਤੇ ਜਾਂ Instagram ਤੇ ਬੁਕਿੰਗ ਕਰਾ ਲਿਓ। ਜੇ ਵਿਜ਼ਿਟ ਕਰ ਸਕਦੇ ਹੋ ਤਾਂ ਵਿਜ਼ਿਟ ਕਰੋ alishershowroombhikhi ਦੇ ਉੱਪਰ, ਤੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਜੀ, alishershowroombhikhi ਜੀ।